ਸਾਰਿਆਂ ਨੂੰ ਮਸਲੇ ਦਾ ਪਤਾ ਹੀ ਕਿ ਅਸੀਂ ਇੱਥੇ ਅੱਜ ਕਿਉਂ ਇਕੱਠੇ ਹੋਏ ਆ, ਕਿਉਂਕਿ ਜਿਹੜਾ ਫਰਮਾਨ ਇਹ ਜਾਰੀ ਕੀਤਾ ਹੈ, ਇਹ ਫਰਮਾਨ ਕੋਈ ਇੱਕ ਤਬਕੇ ਵਾਸਤੇ ਨਹੀਂ, ਇਹ ਫਰਮਾਨ ਪੂਰੀ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਦੀ ਗੱਲ ਹੈ ਕਿ ਔਰਤਾਂ ਨੂੰ ਅਸੀਂ ਕਿੰਨਾ ਕੁ ਬਰਾਬਰ ਸਮਝਦੇ ਹਾਂ। ਇਹ ਫਰਮਾਨ ਵੀਸੀ ਨੇ ਆਪਦੇ ਫਰਮਾਨ ਕੱਢ ਕੇ ਦੱਸਤਾ ਵੀ ਵੀਸੀ ਤੇ ਉਹਦੀ ਮੈਨੇਜਮੈਂਟ ਔਰਤਾਂ ਪ੍ਰਤੀ ਉਹਨਾਂ ਦੀ ਕਿੰਨੀ ਕੁ ਸਮਝਦਾਰੀ ਬਣਦੀ ਹੈ, ਕਿੰਨਾ ਕੁ ਉਹਨਾਂ ਦੀ ਸੋਚ ਹੈ ਵੀਸੀ ਦੀ ਔਰਤਾਂ ਪ੍ਰਤੀ, ਕਿੰਨੀ ਕੁ ਉਹਦੀ ਮੈਨੇਜਮੈਂਟ ਦੀ ਸੋਚ ਹੈ ਔਰਤਾਂ ਪ੍ਰਤੀ। ਅੱਜ ਉਹਨੇ ਇਹ ਫਰਮਾਨ ਜਾਰੀ ਕਰਕੇ ਸਾਬਤ ਕਰਤਾ। 11 ਵਜੇ ਦਾ ਫਰਮਾਨ, ਉਤੋਂ ਇਹ ਕਹਿ ਦੇਣਾ ਕਿ 11 ਵਜੇ ਤੋਂ ਬਾਅਦ ਕੋਈ ਲੇਟ ਹੋਇਆ, ਉਹਨੂੰ ਅਸੀਂ 100 ਰੁਪਏ ਜੁਰਮਾਨਾ ਕਰਾਂਗੇ। ਇਹ ਹੋਰ ਇੱਕ ਵੱਡੀ ਸਮੱਸਿਆ ਸਾਡੇ ਵਾਸਤੇ। ਇੱਥੇ ਸਿਕਿਉਰਿਟੀ ਦਾ ਕੋਈ ਪ੍ਰੋਪਰ ਪ੍ਰਬੰਧ ਨਹੀਂ। ਆ ਇੱਥੇ ਕੋਲ ਸਿਕਿਉਰਿਟੀ ਇੰਚਾਰਜ ਨੂੰ ਪੁੱਛ ਲਓ, ਇੱਥੇ ਗੇਟ ਤੇ ਗੱਡੀਆਂ ਇੱਥੇ ਹੁੰਦੀਆਂ ਦਾਖਲ, ਉਹ ਕਹਿਣਗੇ ਇੱਥੇ ਤਾਂ ਕੋਈ ਗੱਡੀ ਦਾਖਲ ਹੀ ਨਹੀਂ ਹੁੰਦੀ ਜੀ। ਇਹ ਹਾਲਾਤ ਨੇ। ਅੱਗੋਂ ਕੋਰਾ ਚਿੱਟਾ ਜਵਾਬ ਦਿੰਦੇ ਆ। ਇੱਕ ਵਾਰ ਇੱਥੇ ਪ੍ਰੋਗਰਾਮ ਸੀ, ਕੁੜੀ ਨੂੰ ਇੱਥੇ ਗੱਡੀ 'ਚ ਜ਼ਬਰਦਸਤੀ ਅੰਦਰ ਬਹਾਉਣ ਦੀ ਕੋਸ਼ਿਸ਼ ਕੀਤੀ ਗਈ, ਉੱਥੇ ਸਿਕਿਉਰਿਟੀ ਗਾਰਡ ਨਹੀਂ ਪਹੁੰਚੀ। ਜੇ ਸਿਕਿਉਰਿਟੀ ਗਾਰਡ ਨੇ ਫੜਿਆ, ਉਹਨੂੰ ਵਾਰਨਿੰਗ ਦੇ ਕੇ ਛੱਡ ਦਿੱਤਾ ਗਿਆ। ਅਜੇ ਤੱਕ ਉਸਦੇ ਕੇਸ ਦਾ ਕੋਈ ਪਤਾ ਨਹੀਂ ਲੱਗਿਆ। ਇਹ ਹਾਲਾਤ ਹੈ ਸਾਡੇ ਯੂਨੀਵਰਸਿਟੀ ਦੇ, ਇਹ ਹਾਲਾਤ ਹੈ ਸਾਡੇ ਇੱਥੋਂ ਦੇ ਮੈਨੇਜਮੈਂਟ ਦੇ। ਸਾਡੀ ਕੁੜੀਆਂ ਤੇ ਇਹਨਾਂ ਦੇ ਮਾੜੇ ਹਾਲਤ ਹੈ ਕਿ ਅਸੀਂ ਯੂਨੀਵਰਸਿਟੀ ਦੇ ਵਿੱਚ 70% ਗਿਣਤੀ ਆ ਕੁੜੀਆਂ ਦੀ, ਤੇ ਹੋਸਟਲਾਂ ਦੀ ਉਸਾਰੀ ਇਹਨਾਂ ਨੂੰ ਭੁੱਲ ਹੀ ਜਾਓ। ਉਹ ਜਿਹੜਾ 18 ਦਾ ਨੋਟੀਫਿਕੇਸ਼ਨ ਜਾਰੀ ਕੀਤਾ, ਉਹਦੇ ਵਿੱਚ ਇਹ ਵੀ ਲਿਖਿਆ ਹੈ ਵੀ ਅਸੀਂ ਨਵੇਂ ਹੋਸਟਲਾਂ ਦੀ ਉਸਾਰੀ ਕਰਾਂਗੇ, ਪਰ ਉਹਦੇ ਵਿੱਚ ਉਹ ਤੇ ਗੱਲ ਹੀ ਨਹੀਂ ਕੀਤੀ ਜਾਂਦੀ। ਇਹ ਹਾਲਾਤ ਹੈ ਸਾਡੇ। ਇੱਕ ਇੱਕ ਕਮਰੇ ਦੇ ਵਿੱਚ ਚਾਰ ਚਾਰ ਕੁੜੀਆਂ, ਜਿੱਥੇ ਦੋ ਦੀ ਸੀਟਿੰਗ ਹੈ, ਉਹ ਕੁੜੀਆਂ ਉੱਥੇ ਕਮਰੇ 'ਚ ਪੜ੍ਹਨ ਜਾਂ ਆਪਣਾ ਉੱਥੇ ਸੌਣ। ਉਹ ਯੂਨੀਵਰਸਿਟੀ ਉੱਥੇ ਪੜ੍ਹ ਨਹੀਂ ਸਕਦੀਆਂ ਕੁੜੀਆਂ, ਪਰ ਉਹ ਲਾਇਬ੍ਰੇਰੀ 'ਚ ਜਾ ਕੇ ਪੜ੍ਹਦੀਆਂ। ਪਰ ਇਹ 11 ਵਜੇ ਦਾ ਜਿਹੜਾ ਫਰਮਾਨ ਇਹਨਾਂ ਨੇ ਜਾਰੀ ਕੀਤਾ ਹੈ, ਹੁਣ ਉਹ ਵੀ ਤੁਹਾਡੀ ਲਾਇਬ੍ਰੇਰੀ 'ਚੋਂ ਪੜ੍ਹਾਈ ਉਹਨਾਂ ਨੇ ਖੋਹ ਲੈਣੀ ਹੈ। ਸਾਡੇ ਇੱਥੇ ਮਾਲਵੇ ਦੇ ਉਹ ਗਰੀਬ ਵਿਦਿਆਰਥੀ ਪੜ੍ਹਦੇ ਆ, ਜਿਨ੍ਹਾਂ ਕੋਲ ਜ਼ਮੀਨ ਜਾਇਦਾਦ ਨਹੀਂ ਕੋਈ। ਕਿਸੇ ਕੋਲ ਇੱਕ ਵੀ ਹੋਣਾ ਦੱਸ ਦਿਓ, ਜਿਹੜਾ ਇੱਥੇ ਮਾਲਵੇ 'ਚ ਪੜ੍ਹਦਾ, ਜਿਹੜਾ ਐਸਸੀ ਦੀ ਸਕਾਲਰਸ਼ਿਪ ਲੈ ਕੇ ਪੜ੍ਹਦਾ ਹੈ। ਸਾਡੇ ਕੋਲ ਇੱਕੋ ਇੱਕ ਰਸਤਾ ਹੈ ਪੜ੍ਹਾਈ ਦਾ, ਉਹ ਵੀ ਇਹ ਸਾਡੇ ਕੋਲ ਅੱਜ ਖੋਹਣ ਜਾ ਰਿਹਾ ਹੈ। ਜੇ ਹੁਣ ਵੀ ਨਾ ਅਸੀਂ ਜਾਗੇ ਤਾਂ ਹਿਸਾਬ ਲਾ ਲਓ, ਇਹ ਕੁੜੀਆਂ ਤੱਕ ਮੁੰਡਿਆਂ ਦੀ ਵੀ ਇਹੀ ਹਾਲਤ ਹੋਣੀ ਹੈ। ਇਹ ਤੁਹਾਨੂੰ ਐਜੂਕੇਸ਼ਨ ਦੇਣੀ ਨਹੀਂ ਇਸ ਪ੍ਰਸ਼ਾਸਨ ਨੇ, ਇਹ ਉਹਨਾਂ ਦਾ ਤੈਅ ਹੈ। ਕੱਲ੍ਹ ਜੋ ਗੱਲਬਾਤ ਹੋਈ ਹੈ ਉਹ ਮੈਨੇਜਮੈਂਟ ਨਾਲ, ਉਹਨਾਂ ਨੇ ਸਦਾ ਸਖਤ ਰਵੱਈਆ ਸੀ ਉੱਥੇ ਮੈਨੇਜਮੈਂਟ ਦਾ ਵੀ ਅਸੀਂ ਤੁਹਾਡੇ ਨਾਲ ਕੋਈ ਸਹੀ ਤਰੀਕੇ ਨਾਲ ਗੱਲ ਨਹੀਂ ਕਰਨੀ। ਜਿੱਥੇ ਅਸੀਂ ਸਟੂਡੈਂਟ ਮਸਲੇ ਲੈ ਕੇ ਆਏ ਹਾਂ ਤਾਂ ਗੱਲ ਕਰਨੀ ਚਾਹੀਦੀ ਸੀ, ਉਹਨਾਂ ਨੂੰ ਟਾਈਮ ਵੀਸੀ ਦਾ ਲੈਣਾ ਚਾਹੀਦਾ, ਪਰ ਵੀਸੀ ਦਾ ਟਾਈਮ ਨਹੀਂ ਲਿਆ। ਉਹਨਾਂ ਨੇ ਕਿਹਾ ਅਸੀਂ ਵੀਸੀ ਤੋਂ ਪੁੱਛ ਕੇ ਦੱਸਾਂਗੇ ਵੀ ਟਾਈਮ ਸਾਨੂੰ ਮਿਲਦਾ ਹੈ ਕਿ ਨਹੀਂ ਮਿਲਦਾ। ਹੁਣ ਸਟੂਡੈਂਟਾਂ ਨੂੰ ਵੀ ਟਾਈਮ ਪੁੱਛ ਕੇ ਲੈਣਾ ਪਊਗਾ। ਇਹ ਹਾਲਾਤ ਆ ਸਾਡੇ ਯੂਨੀਵਰਸਿਟੀ ਦੇ।
ਜਿਹੜੇ ਵਿਦਿਆਰਥੀ ਨਹੀਂ ਆਏ, ਉਹ ਭੁੱਲ ਜਾਣ ਕਿ ਉਹਨਾਂ ਤੇ ਇਹ ਕਲਮ ਨਹੀਂ ਚੱਲਣੀ, ਉਹਨਾਂ ਤੇ ਸਭ ਤੋਂ ਪਹਿਲਾਂ ਚੱਲਣੀ ਹੈ। ਇੱਕ ਬਹੁਤ ਵੱਡਾ ਕ੍ਰਾਂਤੀਕਾਰੀ ਹੋਇਆ, ਉਹਨੇ ਇਹ ਗੱਲ ਕਹੀ ਵੀ ਮੈਂ ਉਹਨਾਂ ਲੋਕਾਂ ਦੇ ਵੀ ਕਬਰਸਤਾਨ 'ਚ ਕਬਰਾਂ ਵੇਖੀਆਂ ਜਿਹੜੇ ਕਦੀ ਲੜੇ ਨਹੀਂ। ਜੇ ਅੱਜ ਅਸੀਂ ਲੜੇ ਨਹੀਂ ਨਾ, ਤਾਂ ਅਸੀਂ ਮਰਨਾ, ਅਸੀਂ ਵੀ ਜਾਣਾ ਹੈ, ਪਰ ਇਹ ਲੜਾਈ ਤੁਹਾਨੂੰ ਲੜਨੀ ਪੈਣੀ ਹੈ। ਜੇ ਨਾ ਲੜੇ ਤਾਂ ਹਿਸਾਬ ਲਾ ਲਓ ਯੂਨੀਵਰਸਿਟੀ ਨੂੰ ਕੋਈ ਤਾਲਾ ਲੱਗਣ ਤੇ ਕੋਈ ਟਾਈਮ ਨਹੀਂ, ਕਿਉਂਕਿ ਗ੍ਰਾਂਟ ਅਸੀਂ 360 ਕਰੋੜ ਰੁਪਇਆ ਇਹ ਯੂਨੀਵਰਸਿਟੀ ਨੇ, ਸਾਰੇ ਅਧਿਆਪਕਾਂ ਨੇ ਤੇ ਸਾਰੇ ਵਿਦਿਆਰਥੀਆਂ ਨੇ ਲੜ ਕੇ ਪਾਸ ਕਰਾਈ ਸੀ। ਇਹ ਸ਼ਾਇਦ ਭੁੱਲ ਜਾਂਦੇ ਆ ਵਾਰ-ਵਾਰ, ਇਹ ਵਾਰ-ਵਾਰ ਭੁੱਲਦੇ ਆ ਵੀ ਅਸੀਂ ਇਹ ਪੰਜਾਬ ਸਰਕਾਰ ਨੂੰ ਅੱਗੇ ਲੈ ਲਿਆ ਸੀ, ਇਹ ਪ੍ਰਸ਼ਾਸਨ ਕਿ ਸਾਡੇ ਸਾਹਮਣੇ ਹੈ। ਇਹ ਜਦੋਂ ਸਟੂਡੈਂਟ ਆਪਦੀ ਆਈ ਤੇ ਹੁੰਦੇ ਆ, ਫਿਰ ਇਹ ਪ੍ਰਸ਼ਾਸਨ ਇੱਥੇ ਤੁਸੀਂ ਇਹ ਵਾਈਸ ਚਾਂਸਲਰ ਅਸਤੀਫੇ ਦੇ ਕੇ ਵੀ ਭੱਜਦੇ ਆ। ਇਹ ਕੱਲ੍ਹ ਇੱਕ ਇਹ ਗੱਲ ਡੀਨ ਤੋਂ ਵੀ ਇਹ ਨਿਕਲੀ ਵੀ ਕੁਛ ਧਿਰਾਂ ਨੇ ਸਾਡੇ ਤੋਂ ਕਹਿ ਕੇ ਮਸਲਾ ਲਾਗੂ ਕਰਾਇਆ ਹੈ, ਜਿਹੜਾ 18 ਵਾਲਾ। ਉਹਨਾਂ ਦੀ ਸੋਚ ਕਿੱਦਾਂ ਦੀ ਹੈ, ਇਹ ਤੁਸੀਂ ਵੀ ਜਾਣਦੇ ਹੋ। ਔਰਤਾਂ ਪ੍ਰਤੀ ਸੋਚ ਕਿੱਦਾਂ ਦੀ ਹੈ, ਜਿਨ੍ਹਾਂ ਨੇ ਲਾਗੂ ਕਰਵਾਇਆ, ਤੁਸੀਂ ਵੀ ਜਾਣਦੇ ਹੋ। ਉਹ ਬੰਦੇ ਤੁਹਾਡੇ ਵਿੱਚ ਹੀ ਆ, ਤੁਸੀਂ ਸਾਰਿਆਂ ਨੂੰ ਜਾਣਦੇ ਹੋ। ਕੱਲ੍ਹ ਇਹ ਕਹਿ ਰਹੇ ਆ ਸਾਰੇ ਹੋਸਟਲਾਂ 'ਚ ਜਾ ਜਾ ਕੇ, ਜਾ ਜਾ ਕੇ ਉਹ ਜਥੇਬੰਦੀ ਕਹਿ ਰਹੀ ਹੈ ਵੀ ਇਹ ਮਸਲਾ ਤੁਸੀਂ ਸਖਤੀ ਨਾਲ ਲਾਗੂ ਕਰੋ, ਸਖਤੀ ਨਾਲ ਲਾਗੂ ਕਰੋ। ਇਹ ਹਾਲਾਤ ਹੈ। ਜੇ ਅੱਜ ਤੁਸੀਂ ਨਾ ਬੋਲੇ, ਮੈਂ ਕਹਿ ਦੇਣਾ ਵੀ ਇਹ ਤੁਸੀਂ ਨਾ ਮਸਲਾ ਲੜੇ, ਇਹਨੇ ਯੂਨੀਵਰਸਿਟੀ ਵੀ ਬੰਦ ਕਰਨੀ ਹੈ, ਲਾਇਬ੍ਰੇਰੀ ਵੀ ਬੰਦ ਕਰਨੀ ਹੈ। ਇਹ ਤੁਹਾਨੂੰ ਅੱਜ ਲੜਨਾ ਪੈਣਾ ਹੈ। ਮੈਂ ਸਿਰਫ ਇੰਨੀਆਂ ਗੱਲਾਂ ਕਹਿ ਕੇ ਧੰਨਵਾਦ, ਆਪਦੀ ਜਗ੍ਹਾ ਲੈਂਦਾ। ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵੀਸੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।